ਕੀ ਨਾਂ ਜੀ ਤੁਹਾਡਾ?
ਗੁਰਮੇਲ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਬਸਤੀ ਲਾਲ ਸਿੰਘ ਵਾਲੀ ਜੀ।
ਅੱਛਾ ਜੀ।
ਹਾਂਜੀ।
ਤੇ ਜਿਹੜੇ ਆ ਸਾਬਕਾ ਸਰਪੰਚ ਆ, ਕੀ ਨਾਂ ਕੀ ਇਹਨਾਂ ਦਾ?
ਜੀ, ਸਰਬਜੀਤ ਸਿੰਘ ਹੈ ਜੀ।
ਤੇ ਕੀ ਗੱਲ ਹੋਈ ਇਹਨਾਂ ਨੂੰ?
ਇਹਨਾਂ ਜੀ ਬੈਰਿੰਗ ਦਾ ਕੰਮ ਕਰਦੇ ਆ।
ਹਾਂਜੀ।
ਇਹ ਫਤਿਹਾਬਾਦ ਕੱਲ ਕੰਮ ਕਰਨ ਗਿਆ ਸੀ ਘਰੋਂ, ਤੇ ਉੱਥੋਂ ਫਿਰ ਇਹ ਮੁੜੇ, ਜਦੋਂ ਮੁੜਦੇ ਆ ਉੱਥੇ ਬਿਜਲੀ ਘਰ ਲਾਗੇ ਐਕਸੀਡੈਂਟ ਹੋ ਗਿਆ।
ਹੂੰ ਹੂੰ। ਹਾਂਜੀ। ਕਿੰਨੇ ਜਣੇ ਸੀ ਇਹ?
ਇਹ ਦੋ ਜਣੇ ਸੀ ਜੀ।
ਕਿਹੜੇ ਥਾਂ ਤੇ ਸੀ ਇਹ?
ਇਹ ਮੋਟਰਸਾਈਕਲ ਤੇ ਸੀ ਜੀ।
ਅੱਛਾ, ਮੋਟਰਸਾਈਕਲ ਤੇ ਸੀ।
ਹਾਂਜੀ।
ਤੇ ਫਿਰ ਮੌਕੇ ਤੇ ਮੌਤ ਹੋ ਗਈ ਇਹਨਾਂ ਦੀ?
ਜਿਹੜਾ ਸਾਡਾ ਸਰਪੰਚ ਹੈ, ਇਹ ਕੋਈ ਸੱਟ ਸਿਰ 'ਚ ਵੱਜ ਗਈ, ਇਹ ਮੌਕੇ ਤੇ ਮੌਤ ਹੋ ਗਈ।
ਹਾਂਜੀ।
ਜਿਹੜਾ ਨਾਲ ਮੁੰਡਾ ਆਪਣੇ ਇੱਥੋਂ ਆ, ਉਹ ਗੋਰਾ, ਗੋਰੇ ਦੇ ਇੱਕ ਲੱਤ ਟੁੱਟੀ, ਇੱਕ ਬਾਂਹ ਟੁੱਟੀ ਆ ਤੇ ਸਿਰ 'ਚ ਵੀ ਸੱਟਾਂ ਵੱਜੀਆਂ।
ਹਾਂਜੀ। ਜੀ। ਹਾਂਜੀ। ਅੱਛਾ ਜੀ।
ਉਹ ਫਿਰ ਫਤਿਹਾਬਾਦ ਤੋਂ ਉਹਨਾਂ ਨੇ ਰੈਫਰ ਕਰਤਾ ਅੰਮ੍ਰਿਤਸਰ, ਹੁਣ ਉਹ ਉੱਥੇ ਆ ਜੀ।
ਹਾਂਜੀ।
ਕੋਈ ਲੱਗਾ ਪਤਾ ਕੀ ਕਾਰਨ ਹੋਇਆ ਐਕਸੀਡੈਂਟ ਦਾ?
ਤੇ
ਕਾਰਨ ਸਰ ਏਦਾਂ ਵੀ ਕੋਈ ਅਣਪਛਾਤਾ ਵਾਹਨ, ਅਜੇ ਪੱਕਾ ਨਹੀਂ ਪਤਾ ਲੱਗਾ, ਪਤਾ ਲੱਗੂ ਬਾਅਦ ਚ ਪੁਲਿਸ ਵਾਲਿਆਂ ਤੋਂ ਜਾਂ ਮੁਲਾਜ਼ਮਾਂ ਤੋਂ। ਕੋਈ ਗਵਾਨ ਕੋਈ ਟੱਕਰ ਮਾਰ ਗਿਆ, ਸਾਈਡ ਮਾਰ ਗਿਆ ਜੀ।
ਇਹ ਕਿ- ਕਿਹੜੀ ਪਾਰਟੀ
ਇਹ ਪਿੰਡ ਵਾਲੇ ਆਂਢ ਗੁਆਂਢ ਨੇ ਚੁੱਕਿਆ ਜੀ ਉੱਥੋਂ, ਮੁੜ ਕੇ ਰੁਕੇ ਨਹੀਂ ਉੱਥੇ ਉਹ।
ਕਿਹੜੇ ਪਾਰਟੀ ਦੇ ਸਰਪੰਚ ਸੀ ਇਹ?
ਇਹ ਉਦੋਂ ਕਾਂਗਰਸ ਦੇ ਹਾਂਜੀ, ਪਿਛਲੇ ਸਾਬਕਾ ਸਰਪੰਚ ਕਾਂਗਰਸ ਤੋਂ।
ਅੱਛਾ, ਕਿੰਨੇ ਬੱਚੇ ਕਿੰਨੇ ਇਹਨਾਂ ਦੇ?
ਦੋ ਗੁੱਡੀਆਂ ਜੀ ਵੀਰ ਦੀਆਂ, ਇੱਕ ਛੋਟਾ ਜਿਹਾ ਬੱਚਾ ਮੁੰਡਾ ਬੇਟਾ।
ਅੱਛਾ।
ਹਾਂਜੀ।
ਤੇ
ਬਜ਼ੁਰਗ ਆ, ਡੈਡੀ ਇਹਨਾਂ ਦੇ ਬਜ਼ੁਰਗ ਆ, ਮਾਤਾ ਵਾ, ਭੈਣਾਂ ਦੋ ਤਿੰਨ ਵਿਆਹੀਆਂ ਵਾ।
ਹਾਂਜੀ। ਹਾਂਜੀ।
ਹਾਂਜੀ ਹਾਂਜੀ।
ਕੀ ਮੰਗ ਕਰੋਗੇ ਹੁਣ?
ਮੰਗ ਪ੍ਰਸ਼ਾਸਨ ਤੋਂ ਇਹੋ ਜਿਹੀ ਇੱਕ ਇਹਨਾਂ ਦੀ ਮਦਦ ਕੀਤੀ ਜਾਵੇ ਜੇ ਇੱਕ ਜਿਹੜੇ ਕੋਈ ਕੈਮਰਾ ਕੁਮਰਾ ਉੱਤੇ ਲੱਗਾ, ਕੋਈ ਵੇਖ ਕੇ ਜਿਹੜਾ ਕੋਈ ਗੱਡੀ ਆ ਜਾਂ ਕੋਈ ਕੋਈ ਵੀ ਮਾਰ ਕੇ ਗਿਆ ਟੱਕਰ, ਉਹ ਟਰੇਸ ਕੀਤਾ ਜਾਵੇ। ਮਾਤੜ ਬੰਦੇ ਆ, ਗਰੀਬ ਬੰਦੇ ਆ, ਗੁਆਂਢੀ ਆਪਣੇ ਤੇ ਆਪਦੇ ਜਥੇਦਾਰ ਬੰਦੇ ਆ, ਦਾੜੀ ਕੇਸ ਰੱਖੇ ਆ ਸਾਰੇ। ਤੇ ਇਹਨਾਂ ਦੇ ਮਤਲਬ ਅਚਾਨਕ ਹੀ ਕੰਮ ਹੋ ਗਿਆ, ਕੰਮ ਦੇ ਦੂਰ ਨੇੜੇ ਵਾਹਿਗੁਰੂ ਜਾਣਾ ਪੈਂਦਾ, ਤੇ ਉਹ ਫਿਰ ਆਹ ਗੱਲ ਬਣ ਗਈ। ਹਾਂਜੀ।
ਕੁਲਵੰਤ ਸਿੰਘ।
ਹਾਂਜੀ।
ਕੁਲਵੰਤ ਸਿੰਘ।
ਕਿਹੜਾ ਪਿੰਡ ਆ?
ਹਰੀਕੇ।
ਤੇ ਜਿਹੜਾ ਆ ਮੁੰਡੇ ਦੀ ਡੈਥ ਹੋਈ ਆ, ਕੀ ਲੱਗਦਾ ਤੁਹਾਡਾ ਇਹ?
ਇਹ ਮੇਰਾ ਮੁੰਡਾ ਹੈ।
ਕੀ ਨਾਂ ਸੀ ਇਹਦਾ?
ਇਹਦਾ ਨਾਂ ਸਰਬਜੀਤ।
ਤੇ ਕੀ ਗੱਲਬਾਤ ਹੋਈ ਰਾਤ ਜਿਹੜਾ?
ਕੋਈ ਨਹੀਂ, ਅਜੇ ਸਾਡੇ ਕੋਲ ਨਹੀਂ ਆਈ ਕੋਈ ਫੋਨ ਫਾਨ ਨਹੀਂ, ਕੁਛ ਹੈ ਨਹੀਂ ਆਇਆ ਸਾਡੇ ਕੋਲ। ਸਾਨੂੰ ਕਹਿੰਦੇ ਦੱਸਿਆ ਨਹੀਂ ਅਜੇ ਕੀ ਹੋਇਆ ਕੀ ਨਹੀਂ ਹੋਇਆ।
ਅੱਛਾ ਜੀ।
ਅਜੇ ਨਹੀਂ ਸਾਨੂੰ ਤਾਂ।
ਤੇ ਸੁਣਨ ਚ ਆਇਆ ਕਿ ਉਹਦੀ ਮੌਤ ਹੋ ਗਈ ਆ।
ਆ ਫੋਨ ਹੀ ਆਇਆ ਬਸ, ਮੌਤ ਹੋ ਗਈ, ਹੋਰ ਨਹੀਂ ਕੋਈ ਅਜੇ ਗੱਲਬਾਤ ਆਈ।
ਤੇ ਕਿੰਨੇ ਬੱਚੇ ਕਿੰਨੇ ਇਹਦੇ?
ਬੱਚੇ ਹੈਗੇ ਤਿੰਨ ਕੁ, ਤਿੰਨ ਚਾਰ, ਦੋ ਗੁੱਡੇ, ਦੋ ਗੁੱਡੀਆਂ, ਇੱਕ ਮੁੰਡਾ ਹੈ।
ਕੀ ਮੰਗ ਕਰੋ? ਅੱਛਾ ਜੀ। ਕੀ ਮੰਗ ਕੀ ਕਰੋਗੇ ਨਾ?
ਹੈ।
ਕੀ ਮੰਗ ਕਰੋਗੇ ਪ੍ਰਸ਼ਾਸਨ ਤੋਂ?
ਵੇਖ ਲਓ, ਤੁਹਾਡੀ ਮਰਜ਼ੀ ਹੈ ਜੀ, ਜੋ ਕਰੋਗੇ।
ਹੂੰ।
ਹਾਂ, ਹੁਣ ਆ
ਕੋਈ ਕਮਾਈ ਦਾ ਹੁਣ ਕਿੱਦਾਂ ਫਿਰ ਘਰ ਦਾ ਗੁਜ਼ਾਰਾ ਫਿਰ ਕਿੱਦਾਂ?
ਗੁਜ਼ਾਰਾ ਹੁਣ ਵੇਖੋ, ਆ ਦਿਹਾੜੀ ਤਾਂ ਪਾ ਵਿਚਾਰਾ ਕਰਦਾ ਸੀ ਕਿ ਉਹ ਵਿਚਾਰੇ ਨੇ ਕੀ ਕਰਨਾ ਸੀ।
ਹੂੰ।
ਉਹ ਕੰਮ ਤੇ ਗਿਆ ਸੀ, ਕੰਮ ਤੇ ਹੋ ਗਿਆ ਤੇ ਉੱਥੇ ਉਹਦੀ ਇਸ ਤਰ੍ਹਾਂ ਹੀ ਹੋ ਗਿਆ ਉਹਦਾ।
ਹਾਂਜੀ, ਕੀ ਨਾਂ ਜੀ ਤੁਹਾਡਾ?
ਨਾ ਹਰਪ੍ਰੀਤ ਸਿੰਘ।
ਕੀ ਗੱਲਬਾਤ ਹੋਈ ਜਿਹੜਾ ਘਰ ਦੇ ਵਿੱਚ ਜਿਹੜਾ?
ਇਹ ਨਾ ਕੱਲ ਇੱਥੇ ਦੱਸਦੇ ਆ, ਮੁੰਡਾ ਇਹ ਕੁੱਤੀ ਵਾਲੇ, ਉਹਦੇ ਨਾਲ ਨਾ ਕੰਮ ਤੇ ਗਿਆ ਸੀ ਕਿਤੇ ਦੇਖਣ, ਵਾਇਰਿੰਗ ਵੂਰਿੰਗ ਦਾ ਕੰਮ ਕਰਦਾ ਇਹ ਵਿਚਾਰਾ ਆਪਣਾ।
ਹਾਂਜੀ। ਜੀ।
ਉਹਦੇ ਨਾਲ ਕੰਮ ਵੇਖਣ ਗਿਆ ਕਿ ਕੰਮ ਮੈਂ ਫੜਨਾ ਵਾ, ਤੇ ਉਹ ਜੈਂ ਦਾ ਆਉਂਦਿਆਂ ਰਸਤੇ 'ਚ ਕੋਈ ਐਕਸੀਡੈਂਟ ਵਗੈਰਾ ਹੋ ਗਿਆ।
ਹਾਂਜੀ। ਕਿ- ਕਿਹੜੀ ਜਗ੍ਹਾ ਤੇ ਐਕਸੀਡੈਂਟ?
ਇਹ ਫਤਿਆਬਾਦ ਲਾਗੇ ਦੱਸਦੇ ਹੋ ਗਿਆ ਜੀ।
ਕਿੰਨੇ ਜਣੇ ਮੋਟਰਸਾਈਕਲ ਤੇ?
ਦੋ ਜਣੇ ਮੋਟਰਸਾਈਕਲ ਤੇ ਦੱਸਦੇ ਆ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ?
ਸਾਨੂੰ ਰਾਤ ਜਿਹੜਾ ਘੜੁੰਮ ਦਾ ਇਹਨਾਂ ਸਰਪੰਚ ਸ- ਮੌਜੂਦਾ ਸਰਪੰਚ ਆ, ਉਹਨੂੰ ਫੋਨ ਆਇਆ ਥਾਣੇ ਹਰੀਕੇ, ਹਰੀਕੇ ਥਾਣੇ ਵਾਲਿਆਂ ਫਿਰ ਇੱਧਰ ਇਹਨੂੰ ਤਲਾਹ ਕੀਤੀ।
ਹਾਂਜੀ। ਹਾਂਜੀ।
ਉਹ ਫਿਰ ਰਾਤ ਅੱਠ ਕੁ ਵਜੇ ਤਕਰੀਬਨ ਇੱਥੋਂ ਮੁੜ ਕੇ ਗਏ ਆਪਣੇ ਬੰਦੇ ਦੇਖਣਗੇ।
ਹਾਂਜੀ।
ਉਹਨਾਂ ਕਿਹਾ ਕਿ ਆਪਣੀ ਜਿਹੜੀ ਪਛਾਣ ਕਰ ਲਓ ਆਣ ਕੇ ਡੈੱਡ ਬੋਡੀ।
ਇਹ ਅਹ, ਤੁਹਾਨੂੰ ਮਿਲਿਆ ਕਿ ਸਾਬਕਾ ਸਰਪੰਚ ਹੈ ਜੀ?
ਹਾਂਜੀ, ਇਹ ਸਾਬਕਾ ਸਰਪੰਚ ਹੈ ਜੀ।
ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ?
ਇਹ ਕਾਂਗਰਸ ਨਾਲ ਸੰਬੰਧ ਰੱਖਦਾ ਹੈ।
ਕਿੰਨੇ ਬੱਚੇ ਕਿੰਨੇ ਇਹਨਾਂ ਦੇ?
ਇਹਨਾਂ ਦੇ ਮੇਰੇ ਦੋ ਬੇਟੀਆਂ, ਇੱਕ ਬੇਟਾ ਛੋਟਾ ਹੈ।
ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਆ?
ਹਾਲਾਤ ਜੀ ਮੁਆਜ ਨਾਜ਼ੁਕ ਹੀ ਆ, ਦਿਹਾੜੀ ਦੱਪਾ ਕਰਦਾ ਸੀ ਆਪਣਾ ਵਿਚਾਰਾ, ਟਾਈਮ ਪਾਸ ਕਰਦਾ ਸੀ।
ਹਾਂਜੀ।
ਹਾਂਜੀ।
ਕੀ ਮੰਗ ਕਰੋਗੇ ਹੁਣ?
ਮੰਗ ਇਹਦੀ ਆ ਕਿ ਜੋ ਇਹਦਾ ਵਿਅਕਤੀ- ਪੁਲਿਸ ਵੱਲੋਂ ਕਾਰਵਾਈ ਕਰਕੇ ਜੋ ਇਹਨੂੰ ਜਿਹੜੇ ਫਰਾਰ ਹੋਏ ਆ, ਜਿੰਨੇ ਵੀ ਕਿਤੇ ਐਕਸੀਡੈਂਟ ਹੋਇਆ ਵਾ, ਉਹ ਕਰ ਬਣਦੀ ਕਾਰਵਾਈ ਕਰਕੇ ਤੇ ਇਹਨਾਂ ਨੂੰ ਜੋ ਵੀ ਸਹਾਇਤਾ ਕੀਤੀ ਜਾਵੇ ਇਹਨਾਂ ਦੀ।
ਹੂੰ।
ਉਹ ਗਰੀਬ ਪਰਿਵਾਰ ਆ, ਮਿਹਨਤ ਮਨਜ਼ੂਰ ਮਜ਼ਦੂਰੀ ਵਾਲਾ ਪਰਿਵਾਰ ਆ ਜੋ ਵੀ।